ਸੋ ਅਸੀਂ ਅ, ਇਸ ਵਕਤ ਗੱਲ ਕਰ ਰਹੇ ਹਾਂ ਸਰਦਾਰ ਇੰਦਰਜੀਤ ਸਿੰਘ ਜੀ, ਅ, ਪ੍ਰਧਾਨ ਨੇ ਔਰ ਬੜੇ ਪੁਰਾਣੇ ਕਾਰਿਆਕਰਤਾ ਨੇ, ਕਿਸੇ ਸਿਆਸੀ ਪਾਰਟੀ ਦੇ ਮੈਂ ਨਾਂ ਨਹੀਂ ਲਵਾਂਗਾ, ਬੜੀ ਸਾਲਾਂ ਤੋਂ। ਅ, ਜਿੰਨਾ ਵੀ ਤੁਹਾਡਾ ਹੁਣ ਤੱਕ ਦਾ ਸਿਆਸੀ ਸਫ਼ਰ ਰਿਹਾ, ਮੇਰੇ ਖਿਆਲ 'ਚ ਪੰਜਾਹ ਸਾਲ, ਪੰਜ ਦਹਾਕੇ ਤੁਸੀਂ ਵੇਖਿਆ, ਕੀ ਚੇਂਜ ਵੇਖ ਰਹੇ ਹੋ ਉਦੋਂ ਦੇ ਵੋਟਰਾਂ ਤੇ ਅੱਜ ਦੇ ਵੋਟਰਾਂ 'ਚ?
ਵੇਖੋ ਜੀ, ਉਦੋਂ ਦੇ ਵੋਟਰ ਜਿਹੜੇ ਸੀ ਵਰਕਰ ਨੂੰ ਨਾਲ ਜੋੜਦੇ ਸੀ। ਅੱਜ ਦੇ ਜਿਹੜੇ ਲੀਡਰ ਨੇ ਇਹ ਪੈਸੇ ਇਕੱਠੇ ਕਰਦੇ ਨੇ, ਇਹ ਵਰਕਰ ਦੀ ਕੋਈ ਪਰਵਾਹ ਨਹੀਂ ਕਰਦੇ। ਜਦੋਂ ਇਲੈਕਸ਼ਨ ਆਉਂਦਾ ਉਦੋਂ ਵਰਕਰ ਨੂੰ ਜੱਫੀਆਂ ਪਾਉਂਦੇ ਨੇ, ਜਦੋਂ ਇਲੈਕਸ਼ਨ ਨਿਕਲ ਜਾਂਦੇ ਨੇ ਉਦੋਂ ਕੋਈ ਵਰਕਰ ਨੂੰ ਪੁੱਛਦਾ ਨਹੀਂ।
ਤੁਹਾਡਾ ਮਤਲਬ ਕਿ ਜਿਹੜੀਆਂ ਸਮੱਸਿਆਵਾਂ ਫਿਰ ਪੰਜਾਹ ਸਾਲ ਪਹਿਲਾਂ ਖੜੀਆਂ ਸੀ, ਉਹ ਅੱਜ ਵੀ ਖੜੀਆਂ ਨੇ?
ਉਹ ਅੱਜ ਵੀ ਉੱਥੇ ਦੀ ਉੱਥੇ ਖੜੀਆਂ ਨੇ। ਅਸੀਂ ਤੇ ਇਹ ਕਹਿੰਦੇ ਵੀ ਹੁਣ ਵੀ ਜਿਹੜੀ ਪਾਰਟੀ ਦਾ ਨੁਮਾਇੰਦਾ ਚੁਣਿਆ ਜਾਂਦਾ, ਇੱਕ ਤਾਂ ਸਾਡੇ ਪੀਜੀਆਈ ਵਰਗਾ ਹਸਪਤਾਲ ਚਾਹੀਦਾ, ਕਿ ਲੁਧਿਆਣਾ ਸ਼ਹਿਰ ਜਿਹੜੀ ਹੈ ਪੰਜਾਹ ਲੱਖ ਦੀ ਆਬਾਦੀ ਹੈ, ਇੱਥੇ ਕੋਈ ਇਹਦਾ ਵਾਲੀ ਵਾਰਸ ਨਹੀਂ ਹੈ। ਇੱਕ ਇੱਥੇ ਲੜਕੀਆਂ ਵਾਸਤੇ ਫ੍ਰੀ ਕਾਲਜ ਚਾਹੀਦਾ। ਜਿਹੜਾ ਕੋਈ ਗਰੀਬ ਬੰਦਾ ਉਹ ਆਪਣੀਆਂ ਲੜਕੀਆਂ ਨੂੰ ਪੜ੍ਹਾ ਨਹੀਂ ਸਕਦਾ, ਕੋਈ ਕੋਰਸ ਨਹੀਂ ਕਰਾ ਸਕਦਾ। ਕੋਈ ਸਾਡੇ ਜਿਹੜੇ ਬੱਚੇ ਨੇ ਉਹ ਇਸੇ ਕਰਕੇ ਬਾਹਰ ਜਾਂਦੇ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ। ਜੇ ਉਹਨਾਂ ਨੂੰ ਰੁਜ਼ਗਾਰ ਮਿਲਦਾ ਹੋਵੇ ਤੇ ਉਹ ਕਿਉਂ ਬਾਹਰ ਜਾਣ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਰਿਕਵੈਸਟ ਕਰਦੇ ਹਾਂ ਕਿ ਕੈਂਡੀਡੇਟ ਜਿਹੜਾ ਵੀ ਬਣੇ ਕਿ ਲੁਧਿਆਣੇ ਵਾਸਤੇ ਸੋਚੇ, ਪੀਜੀਆਈ ਹਸਪਤਾਲ ਲਿਆਵੇ, ਚੰਗਾ ਕਾਲਜ ਲਿਆਵੇ, ਚੰਗੀ ਸ਼ਹਿਰ ਦੀ ਸਫਾਈ ਹੋਵੇ, ਜਿਹੜੀ ਮਹਿੰਗਾਈ ਹੈ ਉਹਨੂੰ ਨੱਥ ਪਾਈ ਜਾਵੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਔਰ ਜਿਹੜੇ ਵਿਹਲੇ ਤੁਰੇ ਫਿਰਦੇ ਨੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਕੰਮ ਤੇ ਗੌਰਮੈਂਟ ਲਾਵੇ। ਜਿਵੇਂ ਹੁਣ ਗੌਰਮੈਂਟ ਨੇ ਕਿਹਾ ਵੀ ਅਸੀਂ ਪਚਾਸੀ ਸੌ ਰੁਪਈਆ ਮਹੀਨਾ ਦਿਆਂਗੇ, ਪਚਾਸੀ ਸੌ ਰੁਪਈਆ ਮਹੀਨਾ ਜਿਹੜਾ ਦੇਣਾ ਬਹੁਤ ਔਖਾ, ਆਪਾਂ ਗੱਲ ਕਰਨੀ ਬੜੀ ਸੌਖੀ ਆ। ਜੇ ਪਚਾਸੀ ਸੌ ਰੁਪਈਆ ਮਹੀਨਾ ਦੇਣ ਤੇ ਇਹਨਾਂ ਨੂੰ ਅਗਲੀ ਲੋੜ ਅਗਲੇ ਇਲੈਕਸ਼ਨ ਵਾਸਤੇ ਮਿਹਨਤ ਕਰਨ ਦੀ ਲੋੜ ਹੀ ਨਹੀਂ, ਲੋਕੀ ਆਪਣੇ ਆਪ ਹੀ ਇਹਨਾਂ ਨੂੰ ਵੋਟਾਂ ਪਾਉਣਗੇ। ਜਦੋਂ ਲੋਕ ਕੰਮ ਤੋਂ ਨਹੀਂ ਪੂਰੇ ਉਤਰਦੇ ਹੈ ਉਦੋਂ ਜਿਹੜੇ ਸਾਨੂੰ ਘਰ ਘਰ ਗਲੀਆਂ 'ਚ ਤੁਰਨਾ ਪੈਂਦਾ, ਅਸੀਂ ਵੋਟਾਂ ਮੰਗ ਲੈਂਦੇ ਹਾਂ। ਜਦੋਂ ਵੋਟਾਂ ਪੈ ਜਾਂਦੀਆਂ ਆਪਾਂ ਘਰਾਂ ਨੂੰ ਤੁਰ ਜਾਂਦੇ ਹਾਂ, ਨਾ ਵਰਕਰਾਂ ਨੂੰ ਪੁੱਛਿਆ ਜਾਂਦਾ, ਨਾ ਜਿਹੜੇ ਨਾਲ ਦੇ ਕਾਰਜਕਰਤਾ ਨੇ ਉਹਨਾਂ ਨੂੰ ਪੁੱਛਿਆ ਜਾਂਦਾ।
ਪਰ ਅੱਜ ਤੱਕ ਕਦੀ ਕਿਸੇ ਵੀ ਵੋਟਰ ਨੇ ਸਵਾਲ ਨਹੀਂ ਕੀਤਾ, ਜਿਹੜੀ ਭਾਵੇਂ ਉਹ ਆਟਾ ਦਾਲ ਸਕੀਮ ਹੋਵੇ, ਫ੍ਰੀ ਦੀ ਬਿਜਲੀ ਹੋਵੇ ਜਾਂ ਪਚਾਸੀ ਸੌ ਦੇ ਲਾਰੇ ਹੋਣ ਜਾਂ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਵੇ, ਇਹ ਪੈਸਾ ਆਉਣਾ ਕਿੱਥੋਂ ਆ ਅਕਸਰ?
ਇਹ ਜੀ ਪੈਸਾ ਜਿਹੜਾ ਸਾਨੂੰ ਟੈਕਸ ਲੱਗਣੇ ਨੇ, ਹਾਂਜੀ, ਇਹ ਟੈਕਸ ਸਾਨੂੰ ਹੀ ਲੱਗਣੇ ਨੇ। ਜਿਵੇਂ ਸੌ ਗਜ ਨੂੰ ਅੱਗੇ ਨਹੀਂ ਸੀ ਲੱਗਿਆ ਹੈ, ਉਹ ਵੀ ਹੁਣ ਲੱਗੂਗਾ। ਹੁਣ ਜਿਹੜੀਆਂ ਸੌ ਗਜ ਡਬਲ ਸਟੋਰੀਆਂ ਬਣੀਆਂ ਨੇ ਉਹਨਾਂ ਨੂੰ ਵੀ ਟੈਕਸ ਲੱਗੂਗਾ। ਜਿਹੜਾ ਤੁਸੀਂ ਸਮਾਨ ਬਾਜ਼ਾਰੋਂ ਲਓਗੇ ਉਹਦਾ ਬਿੱਲ ਲਓਗੇ, ਉਹਦਾ ਵੀ ਟੈਕਸ ਤੁਹਾਨੂੰ ਲੱਗੂਗਾ। ਇਹ ਜਿਹੜਾ ਰੁਪਈਆ ਸਾਡੇ ਕੋਲੇ ਆਉਣਾ, ਇਹ ਸਾਡੇ ਸਾਡੇ ਰੁਪਈਆ ਮਾਰ ਕੇ ਸਾਡੇ ਕੋਲੇ ਆਉਣਾ ਔਰ ਘੁੰਮ ਫਿਰ ਕੇ ਸਾਡੇ ਕੋਲ ਹੀ ਆਉਣਾ। ਔਰ ਗੌਰਮੈਂਟ ਕੋਲ ਕੋਈ ਇਹੋ ਜਿਹੀ ਲਾਈਨ ਨਹੀਂ ਹੈ ਕਿ ਜਿਹੜਾ ਰੁਪਈਆ ਪੈਦਾ ਕਰ ਸਕੇ ਤੇ ਸਾਨੂੰ ਸਹੂਲਤਾਂ ਦੇ ਸਕੇ।
ਇਹਦਾ ਮਤਲਬ ਇਹੀ ਨਿਕਲਦਾ ਕਿ ਜੋ ਇਹਨਾਂ ਦਾ ਦਰਦ ਹੈ ਕਿ ਰੁਜ਼ਗਾਰ ਦਿੱਤਾ ਜਾਵੇ, ਫ੍ਰੀ 'ਚ ਸਮਾਨ ਨਾ ਦਿੱਤਾ ਜਾਵੇ ਤੇ ਬਜ਼ੁਰਗਾਂ ਨੂੰ ਸਨਮਾਨ ਦਿੱਤਾ ਜਾਵੇ। ਖਾਸ ਕਰ ਹੁਣ ਦੇਖ ਲੈਣਾ ਚਾਹੀਦਾ ਕਿ ਪੰਜ ਦਹਾਕੇ ਕਾਲੇ ਵਾਲਾਂ ਤੋਂ ਚਿੱਟੇ ਹੋ ਗਏ, ਮੰਗ ਉਹੀ ਹੈ ਜਿਹੜੀ ਕਾਲਾ ਵਾਲਾਂ ਵੇਲੇ ਸੀ। ਸੋ ਸਰਕਾਰਾਂ ਇਸ ਗੱਲ ਤੇ ਧਿਆਨ ਦੇਣ ਇਸ ਤੋਂ ਪਹਿਲਾਂ ਕਿ ਅਜਿਹੀ ਚੀਜ਼ਾਂ ਇੱਕ ਇਨਕਲਾਬ ਦਾ ਰੂਪ ਧਾਰਨ। ਤੁਸੀਂ ਵੇਖ ਰਹੇ ਹੋ Jujhar Times, ਮੈਂ ਬਲਵਿੰਦਰ ਸਿੰਘ, ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ।